ਸਾਨੂੰ ਜ਼ਿੰਦਗੀ ਵਿੱਚ ਕਦੇ ਵੀ ਉਮੀਦ ਨਹੀਂ ਛੱਡਣੀ ਚਾਹੀਦੀ। ਤੁਸੀਂ ਇਸ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿਵੇਂ ਬਾਬੇ ਦਾ ਅੱਸੀ ਸਾਲ ਦੀ ਉਮਰ ਦੇ ਵਿੱਚ ਵਿਆਹ ਹੋਇਆ, ਕਿਉਂਕਿ ਜਵਾਨੀ ਦੇ ਵਿੱਚ ਇਸ 'ਤੇ ਜਦੋਂ ਵੀ ਵਿਆਹ ਆਉਂਦਾ ਸੀ ਤਾਂ ਭਾਨੀ ਵੱਜ ਜਾਂਦੀ ਸੀ। ਤੁਸੀਂ ਇਸ ਵੀਡੀਓ ਦੇ ਵਿੱਚ ਵੇਖ ਸਕਦੇ ਹੋ, ਇਸ ਦੇ ਘਰ ਦੇ ਹੀ ਰਸਮ ਰਿਵਾਜ ਪੂਰਾ ਕਰ ਰਹੇ ਹਨ। ਦੱਸਿਆ ਜਾਂਦਾ ਹੈ ਕਿ ਸੱਤਰ ਸਾਲ ਦੀ ਬੇਬੇ ਦੇ ਨਾਲ ਇਸ ਇਸ ਬਾਬੇ ਦਾ ਵਿਆਹ ਹੋਇਆ ਹੈ ਅਤੇ ਵੀਡੀਓ ਦੇ ਵਿੱਚ ਕਈ ਲੋਕ ਕਮੈਂਟ ਵੀ ਕਰ ਰਹੇ ਸੀ ਕਿ ਬਾਬਾ ਅੱਸੀ ਸਾਲ ਦੀ ਉਮਰ ਦੇ ਵਿੱਚ ਇਹੋ ਜਿਹਾ ਕੁਝ ਕਰ ਰਿਹਾ ਹੈ, ਕਿ ਇਹ ਬਾਬੇ ਦੇ ਲਈ ਸਹੀ ਹੈ? ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਰਾਏ ਦੇਵੋ ਅਤੇ ਜਿਹੜੇ ਦੋਸਤ ਦਾ ਤੁਹਾਡੇ ਦਾ ਨਹੀਂ ਵਿਆਹ ਹੋ ਰਿਹਾ, ਤੁਸੀਂ ਉਸ ਨੂੰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਆਏ ਹੋ All punjab 'ਤੇ, ਤਾਂ ਜ਼ਰੂਰ ਸਬਸਕ੍ਰਾਈਬਰ ਕਰੋ ਡੇਲੀ ਨਿਊਜ਼ ਦੇਖਣ ਦੇ ਲਈ ਅਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਕੇ ਜਾਵੋ ਕਿ ਇਹ ਬਾਬੇ ਨੇ ਇਸ ਉਮਰ ਦੇ ਵਿੱਚ ਵਿਆਹ ਕਰਾ ਕੇ ਸਹੀ ਕੀਤਾ ਹੈ ਜਾਂ ਕਿ ਗਲਤ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਉਹਨਾਂ ਦੋਸਤਾਂ ਦੇ ਨਾਲ ਜੋ ਆਪਣੀ ਵਿਆਹ ਦੀ ਉਮੀਦ ਛੱਡ ਚੁੱਕੇ ਹਨ।